amritsar ਦੇ ਕੋਟ ਖਾਲਸਾ ਦੇ ਵਿੱਚ ਵੱਡੀ ਲਾਪਰਵਾਹੀ ਦੇਖਣ ਨੂੰ ਮਿਲੀ ਆ। ਫਾਟਕ ਖੋਲ ਕੇ ਗੇਟਮੈਨ ਸੌਂ ਗਿਆ ਅਤੇ ਰਾਤ ਨੂੰ ਰੇਲਵੇ ਫਾਟਕ ਖੁੱਲ੍ਹਾ ਰਹਿ ਗਿਆ। ਟ੍ਰੇਨ ਦੇ ਡਰਾਈਵਰ ਨੇ ਖੁਦ ਟ੍ਰੇਨ ਰੋਕੀ, ਜਿਸ ਤੋਂ ਬਾਅਦ ਟ੍ਰੇਨ ਦੇ ਗਾਰਡ ਤੇ ਗੇਟਮੈਨ ਵਿਚਾਲੇ ਬਹਿਸ ਵੀ ਹੋ ਗਈ। ਦੱਸ ਦਈਏ ਕਿ ਵੱਡਾ ਹਾਦਸਾ ਵਾਪਰ ਸਕਦਾ ਸੀ, ਲਾਪਰਵਾਹੀ ਵਰਤੀ ਗਈ ਹੈ। amritsar ਦੇ ਕੋਟ ਖਾਲਸਾ ਦੇ ਵਿੱਚ ਇਹ ਵੱਡੀ ਲਾਪਰਵਾਹੀ ਸਾਹਮਣੇ ਆਈ ਹੈ। ਵੀਡੀਓ ਵੀ ਸਾਹਮਣੇ ਆਈ ਹੈ, ਜਿਸ ਦੇ ਵਿੱਚ ਦੇਖ ਸਕਦੇ ਹੋ ਤੁਸੀਂ ਟ੍ਰੇਨ ਰੁਕੀ ਹੋਈ ਹੈ। ਦਰਅਸਲ ਫਾਟਕ ਖੋਲ ਕੇ ਗੇਟਮੈਨ ਸੁੱਤਾ ਰਿਹਾ ਤੇ ਰਾਤ ਨੂੰ ਰੇਲਵੇ ਫਾਟਕ ਖੁੱਲ੍ਹਾ ਹੀ ਰਿਹਾ। ਹਾਲਾਂਕਿ ਜਦੋਂ ਟ੍ਰੇਨ ਆਉਣੀ ਹੁੰਦੀ ਹੈ ਤਾਂ ਫਾਟਕ ਲਾਉਣਾ ਜ਼ਰੂਰੀ ਹੁੰਦਾ ਏ ਤੇ ਇਹ ਕੰਮ ਜਿਹੜਾ ਗੇਟਮੈਨ ਹੈ ਉਸੇ ਦਾ ਹੁੰਦਾ, ਪਰ ਪੂਰੀ ਰਾਤ ਇਹ ਰੇਲਵੇ ਫਾਟਕ ਖੁੱਲਿਆ ਰਿਹਾ, ਟ੍ਰੇਨਾਂ ਆਉਂਦੀਆਂ ਜਾਂਦੀਆਂ ਰਹੀਆਂ। ਜਦੋਂ ਇੱਕ ਅਜਿਹੀ ਟ੍ਰੇਨ ਆਈ ਤਾਂ ਟ੍ਰੇਨ ਦੇ ਡਰਾਈਵਰ ਨੇ ਖੁਦ ਟ੍ਰੇਨ ਨੂੰ ਰੋਕਿਆ। ਟ੍ਰੇਨ ਦੇ ਗਾਰਡ ਤੇ ਗੇਟਮੈਨ ਦੇ ਵਿਚਾਲੇ ਬਹਿਸ ਵੀ ਹੋਈ। ਵੀਡੀਓ ਵੀ ਤੁਹਾਨੂੰ ਦਿਖਾਉਂਦੇ ਆ ਕਿਸ ਢੰਗ ਦੇ ਨਾਲ ਇਹ ਲਾਪਰਵਾਹੀ ਸਾਹਮਣੇ ਆਈ ਹੈ।
ਰੋ ਜਾ ਤੂੰ ਆਪਦੇ ਸਗੇ ਪਿਓ ਦਾ ਨਾ।
ਫਾਟਕ ਕਿਉਂ ਨਹੀਂ ਬੰਦ ਕਰਨ ਅੰਦਰ
ਤੂੰ ਸਾਲਾ ਲੱਗਦਾ ਵਾ, ਤੂੰ ਸਾਲਾ ਲੱਗਦਾ ਵਾ, ਤੂੰ ਸਾਲਾ ਲੱਗਦਾ ਵਾ।
ਜੀ ਲਾ ਕੇ ਤੇਰੀ ਪਿਓ ਦਾ ਤੇਰਾ ਪਿਓ ਖਲੋਤਾ ਕੱਲਾ ਬੁਲਾ ਕਰੇ ਬੁਲਾਣਾ।
ਕੋਈ ਨਹੀਂ, ਕੋਈ ਨਹੀਂ, ਕੋਈ ਗੱਲ ਨਹੀਂ, ਹੁਣੇ ਤੈਨੂੰ ਦੱਸ ਦੇਣਾ ਪਤਾ, ਤੈਨੂੰ ਮੈਂ ਹੁਣੇ ਦੱਸ ਦੇਣਾ।
ਤੂੰ ਵੀ ਥੋੜੀ ਜੀ ਤੈਨੂੰ ਅਕਲ ਚਾਹੀਦੀ ਆ।
ਚੁੱਪ ਕਰ ਯਾਰ, ਤੇਰੇ ਨਾਲ ਨਹੀਂ ਕੋਈ ਗੱਲ, ਉਹਨਾਂ ਨਾਲ ਗੱਲ ਆ ਵੀਰ, ਤੇਰੇ ਨਾਲ ਨਹੀਂ ਗੱਲ ਯਾਰ। ਸੁੱਤਾ ਗੱਡੀ ਪਾਸ ਕਰੂਗਾ ਤੇ ਫੇਰ ਬੰਦ ਕਰਨਾ। ਤੂੰ ਮੈਨੂੰ ਦੱਸਣ ਡਿਆ, ਗੱਡੀ ਨੇ ਪਾਸ ਕੀਤੀ ਆ?
ਤੁਹਾਡੀ ਹੈ ਨਾ।
ਉਹ ਯਾਰ ਉਹਨੇ ਪਾਸ ਕਰਨਾ ਗੱਡੀ, ਫੇਰ ਬੰਦ ਕਰਨਾ। ਕਹਿੰਦਾ ਬੰਦ ਕਰਨਾ।
ਆ ਗੱਡੀ ਕੱਢ।
ਹੋਈ ਹੈ ਆਪਸ ਦੇ ਵਿੱਚ, ਪਰ ਲਾਪਰਵਾਹੀ ਜਿਹੜੀ ਹੈ ਉਹ ਸਾਹਮਣੇ ਆਈ ਹੈ। ਅਮਿਤ ਸ਼ਰਮਾ ਮੇਰੇ ਸਹਿਯੋਗੀ amritsar ਤੋਂ ਫੋਨ ਲਾਈਨ ਤੇ ਜੁੜੇ ਨੇ ਹੋਰ ਜ਼ਿਆਦਾ ਅਪਡੇਟ ਦੇ ਨਾਲ। ਅਮਿਤ, ਪੂਰਾ ਘਟਨਾਕ੍ਰਮ ਸਮਝਣਾ ਚਾਹਾਂਗੇ, ਆਖਿਰ ਹੋਇਆ ਕੀ, ਬਹਿਸ ਦੀ ਵਜ੍ਹਾ ਕੀ, ਟ੍ਰੇਨ ਰੁਕੀ, ਫਾਟਕ ਕਿਸਨੇ ਲਾਇਆ, ਗੇਟਮੈਨ ਦੀ ਗਲਤੀ ਹੈ ਕੀ ਲਾਪਰਵਾਹੀ ਹੈ? ਜੀ।
ਜੀ ਰਣਬੀਰ, ਦੱਸਣਾ ਚਾਹਾਂਗਾ ਕਿ ਗੇਟਮੈਨ ਦੀ ਸਾਫ਼ ਤੌਰ ਤੇ ਲਾਪਰਵਾਹੀ ਹੈ, ਕਿਉਂਕਿ ਜਿਹੜਾ ਫਾਟਕ ਉਸ ਵੇਲੇ ਖੁੱਲ੍ਹਾ ਪਿਆ ਸੀ ਤੇ ਉਧਰੋਂ ਦੂਸਰੇ ਪਾਸੋਂ ਟ੍ਰੇਨ ਆ ਰਹੀ ਸੀ, ਲੇਕਿਨ ਇਹ ਗੇਟਮੈਨ ਉਸ ਵੇਲੇ ਜਦੋਂ ਲੋਕਾਂ ਨੇ ਜਾ ਕੇ ਦੇਖਿਆ ਤੇ ਗੇਟਮੈਨ ਸੁੱਤਾ ਸੀ। ਸੋ ਉਸ ਦੀ ਪਹਿਲੇ ਗੇਟਮੈਨ ਦੇ ਨਾਲ ਲੋਕਾਂ ਦੀ ਬਹਿਸ ਹੋਈ। ਉਸ ਤੋਂ ਬਾਅਦ ਜਦੋਂ ਜਿਹੜਾ ਟ੍ਰੇਨ ਜਦੋਂ ਆ ਰਹੀ ਸੀ ਤੇ ਟ੍ਰੇਨ ਦੇ ਡਰਾਈਵਰ ਨੇ ਖੁਦ ਹੀ ਮੌਕੇ ਤੋਂ ਟ੍ਰੇਨ ਨੂੰ ਰੋਕਿਆ। ਸੋ ਉਸ ਵੇਲੇ ਲੋਕਾਂ ਦੀ ਟ੍ਰੇਨ ਦੇ ਡਰਾਈਵਰ ਅਤੇ ਗਾਰਡ ਨਾਲ ਵੀ ਕਾਫੀ ਬਹਿਸ ਹੋਈ, ਲੋਕਾਂ ਦੁਆਰਾ ਗਾਲਾਂ ਵੀ ਕੱਢੀਆਂ ਗਈਆਂ, ਕਿਉਂਕਿ ਇੱਕ ਵੱਡਾ ਹਾਦਸਾ ਜ਼ਰੂਰ ਰਣਬੀਰ ਹੋ ਸਕਦਾ ਸੀ ਅਗਰ ਲੋਕ ਉਸ ਟ੍ਰੇਨ ਨੂੰ ਆਂਦੇ ਨਾ ਦੇਖਦੇ। ਸੋ ਪੁਲਿਸ ਦੁਆਰਾ ਇਸ ਵੀਡੀਓ ਦੇ ਆਧਾਰ ਤੇ ਉਹ ਲੋਕਾਂ ਤੇ ਹੀ ਮਾਮਲਾ ਦਰਜ ਕਰ ਲਿਆ ਗਿਆ ਜਿਹੜੇ ਲੋਕਾਂ ਦੁਆਰਾ ਬਹਿਸ ਕੀਤੀ ਜਾ ਰਹੀ ਸੀ ਗਾਰਡ ਅਤੇ ਟ੍ਰੇਨ ਦੇ ਡਰਾਈਵਰ ਦੇ ਨਾਲ। ਸੋ ਪੁਲਿਸ ਸਾਰੇ ਮਾਮਲੇ ਦੀ ਜਾਂਚ ਦੇ ਵਿੱਚ ਜ਼ਰੂਰ ਜੁਟੀ ਹੈ। ਹਾਲਾਂਕਿ ਲਾਪਰਵਾਹੀ ਜ਼ਰੂਰ ਕਵਾਂਗੇ ਜਿਹੜਾ ਗਾਰਡ ਦੀ ਕਿ ਜਿਸ ਵਜ੍ਹਾ ਨਾਲ, ਗੇਟਮੈਨ ਦੀ, ਜਿਸ ਵਜ੍ਹਾ ਨਾਲ ਫਾਟਕ ਖੁੱਲ੍ਹਾ ਰਿਹਾ ਤੇ ਉਧਰੋਂ ਟ੍ਰੇਨ ਆਈ ਤੇ ਵੱਡਾ ਹਾਦਸਾ ਹੋਣ ਤੋਂ ਜ਼ਰੂਰ ਟਲਿਆ।
ਅਮਿਤ, ਥੋੜਾ ਜਿਹਾ ਹੋਰ ਸਮਝਣਾ ਚਾਹਾਂਗੇ, ਕਿਉਂਕਿ ਜਿਹੜੀ ਇਹ ਵੀਡੀਓ ਹੈ ਇਸ ਦੇ ਵਿੱਚ ਫਾਟਕ ਲੱਗਾ ਹੋਇਆ ਹੈ, ਤਾਂ ਕੀ ਮੰਨਿਆ ਜਾਵੇ ਕਿ ਟ੍ਰੇਨ ਦਾ ਜਿਹੜਾ ਡਰਾਈਵਰ ਸੀਗਾ ਉਹ ਉਤਰਿਆ, ਉਸ ਨੇ ਫਿਰ ਫਾਟਕ ਲਾਇਆ, ਉਸ ਤੋਂ ਬਾਅਦ ਗੇਟਮੈਨ ਦੇ ਨਾਲ ਲੋਕ ਬਹਿਸ ਦੇ ਦਿਖੇ ਕਿ ਫਾਟਕ ਦੁਬਾਰਾ ਖੋਲ੍ਹਿਆ ਨਹੀਂ ਗਿਆ?
ਰਣਬੀਰ। ਰਣਬੀਰ, ਜਿਸ ਵੇਲੇ ਉਧਰੋਂ ਟ੍ਰੇਨ ਆ ਰਹੀ ਸੀ ਉਸ ਵੇਲੇ ਲੋਕਾਂ ਦੁਆਰਾ ਗਾਰਡ ਜਿਹੜਾ ਕਿ ਸੁੱਤਾ ਪਿਆ ਸੀ ਉਸ ਦੇ ਨਾਲ ਜਾ ਕੇ ਬਹਿਸ ਕੀਤੀ ਗਈ, ਉਸ ਨੂੰ ਦੱਸਿਆ ਗਿਆ। ਸੋ ਜਿਸ ਵੇਲੇ ਹੀ ਗੇਟਮੈਨ ਉਸ ਵੇਲੇ ਉੱਠਿਆ, ਕਿਉਂਕਿ ਬਾਹਰ ਕਾਫੀ ਰੌਲਾ ਪੈ ਰਿਹਾ ਸੀ, ਉਸਨੇ ਟ੍ਰੇਨ ਆਂਦੀ ਵੇਖੀ, ਉਹਨੇ ਉਸੇ ਵੇਲੇ ਹੀ ਫਾਟਕ ਉਸ ਨੂੰ ਬੰਦ ਕੀਤਾ।
ਜੀ
ਹਾਲਾਂਕਿ ਟ੍ਰੇਨ ਦੇ ਡਰਾਈਵਰ ਦੀ ਵੀ ਇੱਕ ਬੜੀ ਵੱਡੀ ਜਿਹੜੀ ਹੌਸਲਾ ਅਫਜ਼ਾਈ ਕਵਾਂਗੇ ਕਿ ਫਾਟਕ ਤੱਕ ਪੁੱਜਣ ਤੋਂ ਪਹਿਲਾਂ ਹੀ ਉਸਨੇ ਟ੍ਰੇਨ ਨੂੰ ਰੋਕ ਲਿਆ ਗਿਆ, ਕਿਉਂਕਿ ਕੋਟ ਖਾਲਸਾ ਇੱਕ ਇਹੋ ਜਿਹਾ ਫਾਟਕ ਹੈ ਜਿੱਥੇ ਕਾਫੀ ਵੱਡੀ ਤਾਦਾਦ ਦੇ ਵਿੱਚ ਲੋਕ ਰਹਿੰਦੇ ਆ, ਇੱਕ ਭੀੜ ਭਾੜ ਵਾਲਾ ਏਰੀਆ।
ਠੀਕ ਹੈ,
ਸੋ ਇੱਕ ਵੱਡਾ ਹਾਦਸਾ ਹੋ ਸਕਦਾ ਸੀ ਰਣਬੀਰ, ਜਿਹੜਾ ਹਾਦਸਾ ਹੋਣ ਤੋਂ ਟਲ ਗਿਆ।
ਬਿਲਕੁਲ, ਕਿਉਂਕਿ amritsar ਦੇ ਵਿੱਚ ਜੌੜਾ ਫਾਟਕ ਤੇ ਦੁਸਹਿਰੇ ਵਾਲੇ ਦਿਨ ਬਹੁਤ ਵੱਡਾ ਹਾਦਸਾ ਹੋਇਆ ਸੀ ਤੇ ਸਬਕ ਲੈਣ ਦੀ ਲੋੜ ਹੈ।
ਰਣਬੀਰ।
ਬਹੁਤ ਧੰਨਵਾਦ ਅਮਿਤ ਸ਼ਰਮਾ, ਮੇਰੇ ਸਹਿਯੋਗੀ ਜਾਣਕਾਰੀ ਦੇ ਰਹੇ ਸੀ। ਤਾਂ ਇੱਕ ਵਾਰ ਫੇਰ ਵੱਡਾ ਹਾਦਸਾ ਹੋਣੋਂ ਤਾਂ ਬਚਾ ਰਹਿ ਗਿਆ, ਪਰ ਲਾਪਰਵਾਹੀ ਸਾਹਮਣੇ ਆਈ ਹੈ। amritsar ਦੇ ਕੋਟ ਖਾਲਸਾ ਤੋਂ ਇਹ ਖਬਰ ਸਾਹਮਣੇ ਆਈ ਹੈ ਜਿੱਥੇ ਫਾਟਕ ਖੋਲ ਕੇ ਗੇਟਮੈਨ ਸੁੱਤਾ ਰਿਹਾ ਤੇ ਹੰਗਾਮਾ ਵੀ ਹੋਇਆ।
ਕੋਈ ਨਹੀਂ, ਹੁਣੇ ਤੁਹਾਨੂੰ ਦੱਸ ਦੇਣਾ ਪਤਾ, ਤੈਨੂੰ ਮੈਂ ਹੁਣੇ ਦੱਸ ਦੇਣਾ।
ਉਧਰ BSF ਦਾ amritsar ਦੇ ਸਰਹੱਦੀ ਇਲਾਕਿਆਂ ਦੇ ਕਿਸਾਨਾਂ ਨੂੰ ਆਦੇਸ਼ ਸਾਹਮਣੇ ਆਇਆ ਹੈ ਕਿ 2 ਦਿਨਾਂ ਦੇ ਅੰਦਰ ਅੰਦਰ ਆਪਣੀ ਵਾਢੀ ਨੂੰ ਪੂਰਾ ਕਰ ਲੈਣ ਕਿਸਾਨ। BSF ਦੇ ਵੱਲੋਂ ਕਿਹਾ ਗਿਆ, ਦਰਅਸਲ ਜਿਹੜੀ ਕੰਡਿਆਲੀ ਤਾਰ ਤੋਂ ਪਾਰ ਵਾਲੀ ਜ਼ਮੀਨ ਹੈ ਉਸ ਤੇ ਵਾਢੀ ਕਰਨ ਲਈ 2 ਦਿਨ ਦਾ ਸਮਾਂ ਕਿਸਾਨਾਂ ਨੂੰ ਦਿੱਤਾ ਗਿਆ ਹੈ। BSF ਨੇ ਕਿਹਾ ਹੈ ਕਿ ਜਿਹੜੇ ਸਰਹੱਦੀ ਇਲਾਕੇ ਨੇ ਉਹਨਾਂ ਦੇ ਵਿੱਚ ਆਪਣੀ ਵਾਢੀ ਨੂੰ ਕੰਪਲੀਟ ਕਰੋ 2 ਦਿਨਾਂ ਦੇ ਅੰਦਰ ਅੰਦਰ। ਤਾਂ BSF ਨੇ ਸਰਹੱਦੀ ਇਲਾਕਿਆਂ ਦੇ ਵਿੱਚ ਇਸ ਸੰਬੰਧੀ ਅਨਾਉਂਸਮੈਂਟ ਵੀ ਕਰਵਾ ਦਿੱਤੀ ਹੈ। 2 ਦਿਨ ਬਾਅਦ BSF ਵੱਲੋਂ ਗੇਟ ਬੰਦ ਕਰ ਦਿੱਤੇ ਜਾਣਗੇ। ਤੁਹਾਨੂੰ ਦੱਸ ਦਈਏ ਕਿ ਕੰਡਿਆਲੀ ਪਾਰ ਜਿਹੜੀ ਤਾਰ ਹੈ, ਕੰਡਿਆਲੀ ਤਾਰ ਤੋਂ ਪਾਰ ਵੀ ਵੱਡੇ ਪੱਧਰ ਤੇ ਖੇਤੀ ਹੁੰਦੀ ਹੈ, ਬਹੁਤ ਸਾਰੇ ਕਿਸਾਨਾਂ ਦੀ ਜ਼ਮੀਨ ਹੈ। ਹਾਲਾਂਕਿ ਨਾਲ ਸੁਰੱਖਿਆ ਗਾਰਡ ਵੀ ਜਿਹੜੇ ਭੇਜੇ ਜਾਂਦੇ ਨੇ, ਕਿਸਾਨ ਗਾਰਡ ਦੇ ਤੌਰ ਤੇ ਉਹਨਾਂ ਨੂੰ ਜਾਣਿਆ ਜਾਂਦਾ ਏ। ਤੇ ਹੁਣ ਕਿਹਾ ਗਿਆ ਕਿ 2 ਦਿਨ ਦੇ ਅੰਦਰ ਅੰਦਰ ਇਸ ਨੂੰ ਪੂਰਾ ਕਰ ਲਿਆ ਜਾਵੇ, ਕਿਉਂਕਿ ਪਹਿਲਗਾਮ ਹਮਲੇ ਤੋਂ ਬਾਅਦ ਭਾਰਤ ਤੇ ਪਾਕਿਸਤਾਨ ਦੇ ਵਿਚਾਲੇ ਤਣਾਅ ਵਧਿਆ ਹੋਇਆ ਹੈ ਤੇ ਭਾਰਤ ਕੋਈ ਵੀ ਵੱਡਾ ਐਕਸ਼ਨ ਲੈ ਸਕਦਾ ਹੈ। ਉਸੇ ਦੇ ਨੂੰ ਦੇਖਦਿਆਂ ਹੋਇਆਂ BSF ਦੇ ਵੱਲੋਂ ਕਿਸਾਨਾਂ ਨੂੰ ਇਹ ਕਿਹਾ ਗਿਆ ਹੈ ਕਿ 2 ਦਿਨਾਂ ਦੇ ਅੰਦਰ ਅੰਦਰ ਜਿਹੜੀ ਕੰਡਿਆਲੀ ਤਾਰ ਤੋਂ ਪਾਰ ਵਾਲੀ ਜ਼ਮੀਨ ਹੈ ਉਸ ਤੇ ਕਣਕ ਨੂੰ ਵੱਢ ਲਿਆ ਜਾਵੇ। ਹਾਲਾਂਕਿ ਕਿਸਾਨਾਂ ਦਾ ਕਹਿਣਾ ਹੈ ਕਿ 2 ਦਿਨ ਕਾਫੀ ਘੱਟ ਹੈ, ਸਾਨੂੰ ਮਸ਼ੀਨਾਂ ਨਹੀਂ ਮਿਲ ਰਹੀਆਂ, ਪਰ BSF ਦੇ ਵੱਲੋਂ ਇਹ ਸਪਸ਼ਟ ਕਰ ਦਿੱਤਾ ਗਿਆ ਕਿ ਉਸ ਤੋਂ ਬਾਅਦ ਅਸੀਂ ਗੇਟ ਬੰਦ ਕਰ ਦੇਵਾਂਗੇ। ਇਸ ਕਰਕੇ 2 ਦਿਨਾਂ ਦੇ ਅੰਦਰ ਅੰਦਰ ਵਾਢੀ ਨੂੰ ਕੰਪਲੀਟ ਕੀਤਾ ਜਾਵੇ, ਜਿਹੜੀ ਕਣਕ ਹੈ ਉਸ ਨੂੰ ਵੱਢ ਲਿਆ ਜਾਵੇ। ਵੱਡੀ ਖਬਰ ਹੈ ਕਿਉਂਕਿ BSF ਦੇ ਵੱਲੋਂ 2 ਦਿਨ ਦਾ ਸਮਾਂ ਦੇਣਾ ਤਾਂ ਇਸ ਦੇ ਕਈ ਅੰਦੇਸ਼ੇ ਲਾਏ ਜਾ ਰਹੇ ਨੇ ਕਿ ਕੀ ਕੋਈ ਵੱਡਾ ਐਕਸ਼ਨ ਲੈ ਸਕਦਾ ਭਾਰਤ। ਇਸੇ ਲਈ ਸਰਹੱਦ ਵਾਲੇ ਇਲਾਕੇ ਨੂੰ ਜਲਦ ਤੋਂ ਜਲਦ ਵਾਢੀ ਨੂੰ ਕੰਪਲੀਟ ਕਰਨ ਲਈ ਕਿਹਾ ਗਿਆ।
ਸਮੂਹ ਨਗਰ ਨਿਵਾਸੀਆਂ ਨੂੰ BSF ਵੱਲੋਂ ਬੇਨਤੀ ਆ ਕਿ ਜਿੰਨਾ ਕਿਸਾਨ ਭਰਾਵਾਂ ਦੀ ਜ਼ਮੀਨ ਤਾਰੋਂ ਪਾਰ ਆ, ਉਹ ਜਿਨ੍ਹਾਂ ਦੀ ਤੂੜੀ ਰਹਿੰਦੀ ਆ ਬਣਨ ਵਾਲੀ, 2 ਦਿਨਾਂ ਦੇ ਵਿੱਚ ਵਿੱਚ ਤੂੜੀ ਜਿਹੜੀ ਆ ਬਣਾ ਲੈਣ ਅਤੇ ਬਾਅਦ ਵਿੱਚ ਜਿਹੜੇ ਆ BSF ਵੱਲੋਂ ਗੇਟ ਜਿਹੜੇ ਬੰਦ ਕਰ ਦਿੱਤੇ ਜਾਣੇ ਹਨ। ਦੁਬਾਰਾ ਬੇਨਤੀ ਆ ਕਿ ਜਿੰਨਾ ਕਿਸਾਨ ਭਰਾਵਾਂ ਦੀ ਜ਼ਮੀਨ ਤਾਰੋਂ ਪਾਰ ਆ ਅਤੇ ਜਿਨ੍ਹਾਂ ਦੀ ਤੂੜੀ ਬਣਨ ਵਾਲੀ ਰਹਿੰਦੀ ਆ, ਉਹ 2 ਦਿਨਾਂ ਦੇ ਅੰਦਰ ਅੰਦਰ ਤੂੜੀ ਜਿਹੜੀ ਬਣਾ ਲੈਣ, ਤਾਂ ਜੋ ਬਾਅਦ ਵਿੱਚ ਜਿਹੜੇ ਆ BSF ਵੱਲੋਂ ਗੇਟ ਬੰਦ ਕਰ ਦਿੱਤੇ ਜਾਣੇ ਹਨ।
ਵਿੱਚ ਭਾਜੀ ਸਾਡੀ ਜ਼ਮੀਨ ਹੈਗੀ ਤਾਰਾਂ ਤੋਂ ਪਾਰ, ਠੀਕ ਹੈ ਜੀ। ਉਹਦੇ ਵਾਸਤੇ ਅਨਾਉਂਸਮੈਂਟ ਇਹ ਹੋਈ ਆ, BSF ਵੱਲੋਂ ਕਰਾਈ ਗਈ ਆ ਕਿ 2 ਦਿਨ ਦੇ ਵਿੱਚ ਜਿਨ੍ਹਾਂ ਦੀ ਤੂੜੀ ਬਣਨ ਵਾਲੀ ਆ, ਆਪਣੀ ਤੂੜੀ ਬਣਾ ਲੈਣ, ਕਿਉਂਕਿ ਅੱਗੋਂ ਕਣਕ ਤੇ ਵੱਢੀ ਗਈ ਆ। ਪਰ ਇੱਥੇ ਦਿੱਕਤ ਸਾਨੂੰ ਇਹ ਆਉਂਦੀ ਆ ਕਿ ਰੀਪਰ ਇੰਨੇ ਹੈ ਨਹੀਂ, ਠੀਕ ਹੈ ਜੀ। ਕੋਈ ਇੱਕ ਕਿਸਾਨ ਦੀ ਬਣੂਗੀ, ਦੂਜੇ ਨੂੰ ਤੇ ਵੇਟ ਕਰਨੀ ਪਊਗੀ। ਤੇ ਇਹਦੇ ਵਿੱਚ ਇਹ ਆ ਵੀ ਸਾਡੇ ਵੈਸੇ ਤੇ ਇੱਥੇ ਕੋਈ ਵੀ ਡਰ ਵਾਲਾ ਮਾਹੌਲ ਨਹੀਂ ਹੈਗਾ, ਠੀਕ ਆ। ਇਹ ਕੁਝ ਕੁ ਸ਼ਰਾਰਤੀ ਅਨਸਰ ਹੈਗੇ ਆ ਜਿਹੜੇ ਮਤਲਬ ਕਿ ਅਫਵਾਹ ਫੈਲਾ ਰਹੇ ਆ ਤੇ ਅਸੀਂ ਉਹਨਾਂ ਨੂੰ ਮੂੰਹ ਤੋੜ ਜਵਾਬ ਦੇਵਾਂਗੇ। ਸਾਡੇ ਪੰਜਾਬ ਦੇ ਵਿੱਚ ਨਾ ਤੇ ਇਦਾਂ ਦਾ ਕੋਈ ਮਾਹੌਲ ਹੈਗਾ ਵਾ ਤੇ ਨਾ ਕਦੀ ਬਣੇਗਾ, ਕਿਉਂਕਿ
ਮਤਲਬ ਅਸੀਂ ਆਪਣਾ ਮਤਲਬ ਮਸ਼ੀਨ ਇੰਨੀ ਨਹੀਂ ਹੈ ਕਿ ਮਤਲਬ ਆਪਾਂ ਅਸੀਂ ਤੂੜੀ ਬਣਾ ਸਕੀਏ, ਤੇ ਅਸੀਂ ਤੇ ਇਹੀ ਚਾਹੁੰਦੇ ਹਾਂ ਕਿ ਮਤਲਬ ਪਹਿਲਾਂ ਵਾਂਗੂ ਸਾਰਾ ਮਤਲਬ ਵਧੀਆ ਉਸੇ ਤਰ੍ਹਾਂ ਹੀ ਚੱਲਦਾ ਰਹੇ, ਟਾਈਮ ਵੱਧ ਮਿਲੇ ਸਾਨੂੰ।